ਵਿਧਾਨ ਸਭਾ ਦੇ ਵਿੱਚ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ ਪਾਸ। ਇਕੱਤੀ ਜੁਲਾਈ ਤੱਕ ਅਣਅਧਿਕਾਰਿਤ ਕਲੋਨੀਆਂ 'ਚ ਪਲਾਟ ਖਰੀਦਣ ਵਾਲਿਆਂ ਨੂੰ ਮਿਲੀ ਛੋਟ। ਰਜਿਸਟਰੀ ਦੇ ਸਮੇਂ ਨਹੀਂ ਹੋਵੇਗੀ NOC ਦੀ ਜ਼ਰੂਰਤ। ਵਿਧਾਨ ਸਭਾ 'ਚ ਮੁੱਖ ਮੰਤਰੀ ਮਾਨ ਨੇ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਇਆਲੀ ਦੀ ਕੀਤੀ ਤਾਰੀਫ, ਪਰ ਸੁਖਬੀਰ ਬਾਦਲ ਤੇ ਸਾਧੇ ਨਿਸ਼ਾਨੇ, ਬੋਲੇ ਗੁਨਾਹਾਂ ਦੀ ਨਹੀਂ ਹੁੰਦੀ ਮੁਆਫੀ। ਪੰਜਾਬ vidhan sabha session ਦੇ ਵਿੱਚ ਉੱਠਿਆ ਕਿਸਾਨਾਂ ਦਾ ਮੁੱਦਾ। ਬਾਜਵਾ ਬੋਲੇ ਆਲ ਪਾਰਟੀ ਵਫਦ ਬਣਾ ਕੇ ਕਿਸਾਨ ਜਥੇਬੰਦੀਆਂ ਦੇ ਨਾਲ ਕੀਤੀ ਜਾਵੇ ਮੁਲਾਕਾਤ। ਅਕਾਲੀ ਆਗੂਆਂ ਦੀ ਬਿਆਨਬਾਜ਼ੀ ਦਾ ਜਥੇਦਾਰ ਨੇ ਲਿਆ ਨੋਟਿਸ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਾ ਕਰਨ ਦੀ ਹਦਾਇਤ। ਕਿਹਾ ਫੈਸਲਾ ਹੋਣ ਤੱਕ ਨਾ ਹੋਵੇ ਕੋਈ ਵੀ ਟਿੱਪਣੀ, ਉਲੰਘਣਾ ਕਰਨ ਦੇ ਉੱਤੇ ਹੋਵੇਗੀ ਕਾਰਵਾਈ। ਵਿਧਾਨ ਸਭਾ ਦਾ ਮੌਨਸੂਨ ਇਜਲਾਸ ਜਾਰੀ ਹੈ। ਵਿਧਾਨ ਸਭਾ ਦੇ ਵਿੱਚ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ ਪਾਸ ਕਰ ਦਿੱਤਾ ਗਿਆ।
ਸੋਧ ਬਿੱਲ ਦੋ ਹਜ਼ਾਰ ਚੌਵੀ ਤੇ
ਬਿੱਲ ਨੂੰ ਸੀਐਮ bhagwant mann ਨੇ ਪੇਸ਼ ਕੀਤਾ। ਮੁੱਖ ਮੰਤਰੀ ਨੇ ਕਿਹਾ ਕਿ ਇਸ ਨੂੰ ਆਸਾਨ ਸ਼ਬਦਾਂ ਦੇ ਵਿੱਚ ਕਹੀਏ ਤਾਂ ਇਹ NOC ਵਾਲਾ ਬਿੱਲ ਹੈ।
ਬਹਿਸ ਚੱਲ ਰਹੀ ਹੈ,
ਜੋ ਕਾਲੋਨੀਆਂ ਬਣੀਆਂ ਸਨ ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਗੈਰ ਕਾਨੂੰਨੀ ਨੇ, ਉਹਨਾਂ ਦੇ ਵਿੱਚ ਮੀਟਰ ਨਹੀਂ ਲੱਗਦੇ, ਪਾਣੀ ਦਾ ਕਨੈਕਸ਼ਨ ਨਹੀਂ ਮਿਲਦਾ ਅਤੇ ਬਿੱਲ ਦੇ ਪਾਸ ਹੋਣ ਦੇ ਨਾਲ ਹੁਣ ਸਭ ਕੁਝ ਹੋ ਜਾਏਗਾ।
ਲੋੜ ਵੀ ਸੀ, it's a need of ਇਹ NOC ਵਾਲਾ ਬਿੱਲ ਹੈ ਜੀ, ਜਿਹਦੇ ਵਿੱਚ ਅਹ, ਜਿਹੜੀਆਂ ਬਣਾ ਕੇ ਕੋਈ ਇਲ- ਅਹ, ਜਿਹੜੀਆਂ ਕਲੋਨੀਆਂ ਇਹ ਬਾਅਦ ਦੇ ਵਿੱਚੋਂ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ, ਪਰ ਲੋਕਾਂ ਦੇ ਜ਼ਿੰਦਗੀ ਭਰ ਦੇ ਪੈਸੇ ਕਮਾਈਆਂ ਲਾਤੀਆਂ ਉੱਥੇ, ਉੱਥੇ ਰਜਿਸਟਰੀਆਂ ਨਹੀਂ ਹੁੰਦੀਆਂ, ਉੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉੱਥੇ ਸੀਵਰੇਜ ਨਹੀਂ, ਲਾਈਟਾਂ ਨਹੀਂ, ਤੇ ਇਹ NOC ਵਾਲਾ ਬਿੱਲ ਮੈਂ।
ਸਦਨ ਬਿੱਲ ਦੇ ਉੱਤੇ ਬਹਿਸ ਕਰ ਰਿਹਾ ਸੀ। ਇਸ ਦੌਰਾਨ ਜਿਵੇਂ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਸਟੇਜ ਸੰਭਾਲੀ ਤਾਂ ਮਾਹੌਲ ਗਰਮਾ ਗਿਆ। ਬਾਜਵਾ ਅਤੇ ਧਾਲੀਵਾਲ ਦੇ ਵਿੱਚ ਜੰਮ ਕੇ ਤਕਰਾਰ ਹੋਈ।
ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਮ੍ਰਿਤਸਰ ਕਿਹੜੇ ਕਿਹੜੇ ਦੇ ਆ, ਇਹਦਾ ਵੀ ਹੋਣਗੇ, ਆਪਾਂ ਕਿਹੜੇ ਕਿਹੜੇ ਦੇ ਉਹਨਾਂ ਨੂੰ ਪਤਾ, ਸਾਰੇ ਇਹਨਾਂ ਨੂੰ ਪਤਾ। ਮਤਲਬ ਇਹ ਇੰਨਾ ਸਰ ਮਤਲਬ ਧੱਕਾ ਲੋਕਾਂ ਨਾਲ। ਸਾਥੀ, ਲੋਕਾਂ ਦਾ ਦੁੱਖ ਸੁਣੋ ਸਰ, ਐਕਸ਼ਨ ਵੀ ਕਰਾਂਗੇ, ਬਿੱਲ ਤੋਂ ਦਿਓ।
ਤੇ
ਸਦਨ ਦੇ ਵਿੱਚ ਕੁਝ ਦੇਰ ਦੇ ਹੰਗਾਮੇ ਤੋਂ ਬਾਅਦ ਸਪੀਕਰ ਨੇ ਉਹਨਾਂ ਨੂੰ ਮੁਸ਼ਕਿਲ ਦੇ ਨਾਲ ਸ਼ਾਂਤ ਕਰਵਾਇਆ।
ਕਰਾਂਗੇ ਸਾਥੀ, ਕਰਾਂਗੇ, ਜੋ ਵੀ ਕਰਾਂਗੇ ਕਰਾਂਗੇ, ਪਰ ਅਸੀਂ ਲੋਕਾਂ ਨੂੰ ਅਸੀਂ ਸਾਰ ਲੋਕਾਂ ਲਈ
ਬਾਜਵਾ ਜੀ ਬੈਠੋ ਪਲੀਜ਼। ਬਾਜਵਾ ਸਾਹਿਬ ਬੈਠੋ, ਬੈਠੋ। ਉਹਨਾਂ ਨੂੰ ਗੱਲ ਕੰਪਲੀਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ। ਬੈਠੋ ਬਾਜਵਾ ਸਾਹਿਬ।
ਖੈਰ, ਦਾਅਵਾ ਇਹੀ ਕੀਤਾ ਜਾ ਰਿਹਾ ਕਿ ਇਸ ਸੋਧ ਬਿੱਲ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਵੇਗਾ ਜਿਹੜੇ ਰਜਿਸਟਰੀ ਕਰਵਾਉਣ ਤੋਂ ਫਿਲਹਾਲ ਵਾਂਝੇ ਸੀ, ਇੰਤਜ਼ਾਰ ਕਰ ਰਹੇ ਸੀ NOC ਦਾ। ਹੁਣ NOC ਦੀ ਜ਼ਰੂਰਤ ਨਹੀਂ ਹੋਏਗੀ ਅਨਆਥੋਰਾਈਜ਼ਡ ਕਾਲੋਨੀ ਦੇ ਵਿੱਚ ਜੇਕਰ ਕਿਸੇ ਨੇ ਬਿਆਨਾ ਇਕੱਤੀ ਜੁਲਾਈ ਤੋਂ ਪਹਿਲਾਂ ਕਰਵਾਇਆ ਹੋਇਆ ਹੈ। ਉਧਰ Punjab apartment and apartment and property regulation ਸੋਧ ਬਿੱਲ ਦੇ ਮੁਤਾਬਿਕ ਅਣਅਧਿਕਾਰਿਤ ਕਾਲੋਨੀ 'ਚ ਪੰਜ ਸੌ ਗਜ ਤੱਕ ਦੇ ਇਕੱਤੀ ਜੁਲਾਈ ਤੱਕ ਦੇ ਸੌਦਿਆਂ ਦੀ ਰਜਿਸਟਰੀ NOC ਤੋਂ ਬਿਨਾਂ ਹੋ ਸਕੇਗੀ। ਡਿਟੇਲ ਸਮਝੋ ਪੂਰਾ ਨਵਾਂ ਸੋਧ ਬਿੱਲ ਹੈ ਕੀ।
ਬਿੱਲ ਦੇ ਮੁਤਾਬਿਕ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਦੀਆਂ ਸੇਲ ਡੀਡਸ ਦੇ ਉੱਤੇ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ। NOC ਤੋਂ ਬਿਨਾਂ ਪਲਾਟ ਦੀ ਰਜਿਸਟਰੀ ਹੋਵੇਗੀ। ਪੰਜ ਸੌ ਗਜ ਤੱਕ ਦੇ ਪਲਾਟ ਦੇ ਲਈ NOC ਦੀ ਜ਼ਰੂਰਤ ਨਹੀਂ ਹੋਵੇਗੀ। ਇਕੱਤੀ ਜੁਲਾਈ ਤੱਕ ਦੀ ਸੇਲ ਡੀਡ ਦਿਖਾਉਣੀ ਹੋਵੇਗੀ। ਇਕੱਤੀ ਜੁਲਾਈ ਤੋਂ ਬਾਅਦ ਹੋਣ ਵਾਲੇ ਸੌਦਿਆਂ ਤੇ ਇਹ ਲਾਭ ਨਹੀਂ ਮਿਲੇਗਾ। ਬਿੱਲ ਦੇ ਮੁਤਾਬਿਕ ਜੇ ਤੁਹਾਡਾ ਪੰਜ ਸੌ ਗਜ ਤੱਕ ਦਾ ਪਲਾਟ ਅਣਅਧਿਕਾਰਿਤ ਕਲੋਨੀ ਦੇ ਵਿੱਚ ਹੈ, ਹੁਣ ਤੁਸੀਂ ਕੋਈ ਡਾਕੂਮੈਂਟ ਦਿਖਾ ਕੇ ਉਸ ਦੀ ਰਜਿਸਟਰੀ ਕਰਵਾ ਸਕਦੇ ਹੋ, ਪਰ ਉਹ ਕਲੋਨੀ ਅਣਅਧਿਕਾਰਿਤ ਹੀ ਰਹੇਗੀ।
ਇਹ ਇਲੀਗਲ ਕਾਲੋਨੀਆਂ ਰੈਗੂਲਰਾਈਜ਼ ਨਹੀਂ ਹੋਣਗੀਆਂ ਇਹਦੇ ਨਾਲ। ਜਿਹੜੀਆਂ ਅਨਅਪਰੂਵਡ ਇਲੀਗਲ ਕਾਲੋਨੀਆਂ ਦੇ ਵਿੱਚ ਪੰਜ ਸੌ ਗਜ਼ ਤੱਕ ਦੇ ਇੰਡੀਵਿਜੂਅਲ ਪਲਾਟ ਹੋਲਡਰ ਨੇ, ਉਹ ਰੈਗੂਲਰਾਈਜ਼ ਹੋਣਗੇ ਪਲਾਟ।
ਸੂਬੇ 'ਚ ਭਵਿੱਖ ਦੇ ਵਿੱਚ ਗੈਰ ਕਾਨੂੰਨੀ ਕਲੋਨੀਆਂ ਨਾ ਬਣਨ, ਇਸ ਦੇ ਲਈ ਵੀ ਸਰਕਾਰ ਨੇ ਸਖਤੀ ਦਿਖਾਈ ਤੇ ਪ੍ਰਮੋਟਰ ਜਾਂ ਫਿਰ ਏਜੰਟਾਂ ਦੇ ਖਿਲਾਫ ਸਖਤ ਤਜਵੀਜ਼ ਰੱਖੀ ਗਈ ਹੈ, ਜਿਸ ਦੇ ਮੁਤਾਬਿਕ ਦੋਸ਼ੀਆਂ ਤੇ ਪੱਚੀ ਲੱਖ ਤੋਂ ਲੈ ਕੇ ਪੰਜ ਕਰੋੜ ਤੱਕ ਦਾ ਜੁਰਮਾਨਾ, ਇਸ ਦੇ ਨਾਲ ਹੀ ਪੰਜ ਸਾਲ ਤੱਕ ਦੀ ਸਜ਼ਾ ਜੋ ਦਸ ਸਾਲ ਤੱਕ ਵਧਾਈ ਵੀ ਜਾ ਸਕੇਗੀ। ਖੈਰ, ਜੋ ਲੰਬੇ ਵੇਲੇ ਤੋਂ ਰਜਿਸਟਰੀ ਦਾ ਇੰਤਜ਼ਾਰ ਕਰ ਰਹੇ ਹੋਣ ਕਿ NOC ਮਿਲੇਗੀ ਜਾਂ ਅਥਰਾਈਜ਼ਡ ਹੋਏਗੀ ਕਾਲੋਨੀ, ਇਸ ਤੋਂ ਬਾਅਦ ਅਸੀਂ ਰਜਿਸਟਰੀ ਕਰਵਾ ਸਕਾਂਗੇ, ਪਲਾਟ ਸਾਡੇ ਨਾਮ ਹੋਏਗਾ, ਤੇ ਉਹਨਾਂ ਨੂੰ NOC ਵਾਲੀ ਸ਼ਰਤ ਹਟਾ ਦਿੱਤੀ ਜਾਵੇ ਤੇ ਉਹ ਰਜਿਸਟਰੀ ਕਰਵਾਉਣ ਦੇ ਲਈ ਇੱਕ ਤਰੀਕੇ ਦੇ ਨਾਲ ਤਿਆਰ ਹੋਣ ਜਾਂ ਫਿਰ ਉਹਨਾਂ ਦੇ ਲਈ ਸਾਰੀਆਂ ਰੁਕਾਵਟਾਂ ਖਤਮ ਕਰ ਦਿੱਤੀਆਂ ਜਾਣ, ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਖੂਬ ਆਪਣੀ ਮਿਹਨਤ ਦੀ ਕਮਾਈ ਉਸ ਪਲਾਟ ਦੇ ਲਈ ਲਗਾਈ ਸੀ। ਇਸ ਸਭ ਦੇ ਵਿਚਾਲੇ ਵਿਧਾਨ ਸਭਾ ਦੇ ਵਿੱਚ ਇੱਕ ਵੱਖਰੀ ਤਸਵੀਰ ਵੀ ਵੇਖਣ ਨੂੰ ਮਿਲੀ। ਵਿਧਾਨ ਸਭਾ 'ਚ ਮੁੱਖ ਮੰਤਰੀ ਮਾਨ ਨੇ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਦੀ ਖੂਬ ਤਾਰੀਫ ਕੀਤੀ। ਦਰਅਸਲ ਸਦਨ ਦੇ ਵਿੱਚ C M Mann Punjab apartment and property regulation ਸੋਧ ਬਿੱਲ ਦੇ ਉੱਤੇ ਆਪਣੀ ਗੱਲ ਰੱਖ ਰਹੇ ਸੀ। ਉਸ ਸਮੇਂ ਉਹਨਾਂ ਨੇ ਮਨਪ੍ਰੀਤ ਇਆਲੀ ਦਾ ਜ਼ਿਕਰ ਕੀਤਾ ਅਤੇ ਉਹਨਾਂ ਦੀ ਸ਼ਲਾਘਾ ਵੀ ਕੀਤੀ।
ਅਯਾਲੀ ਸਾਹਿਬ, ਅਯਾਲੀ ਸਾਹਿਬ, ਤੁਹਾਡਾ ਜਿਹੜਾ ਸਾਊਥ ਸਿਟੀ ਹੈ, ਇੱਕ ਰੁਪਈਏ ਦਾ ਵੀ ਘਪਲਾ ਨਹੀਂ ਹੈਗਾ ਉਹ 'ਚ। ਤੁਸੀਂ ਤੁਸੀਂ ਪੱਕੇ ਦਾ ਕੰਮ ਕਰਦੇ ਹੋ, ਸਾਰਾ ਪੱਕੇ 'ਚ ਚੱਲਦਾ। ਹੁਣ ਜੇ ਇੱਧਰਲੇ ਪਾਸੇ ਦੇਖੀਏ ਤਾਂ ਫਿਰ ਹੈ ਨਹੀਂ ਨਾ ਠੀਕ।
ਨਜਾਇਜ਼ ਕਲੋਨੀਆਂ ਨੂੰ ਲੈ ਕੇ ਸਦਨ ਦੇ ਵਿੱਚ ਅਜੇ ਚਰਚਾ ਚੱਲ ਹੀ ਰਹੀ ਸੀ ਕਿ ਸੀਐਮ ਨੇ ਸੁਖਬੀਰ ਸਿੰਘ ਬਾਦਲ ਨੂੰ ਬਿਨਾਂ ਨਾਮ ਲਏ ਨਿਸ਼ਾਨੇ ਤੇ ਲਿਆ ਅਤੇ ਕਿਹਾ ਕਿ ਗੁਨਾਹਾਂ ਦੀ ਕੋਈ ਮੁਆਫੀ ਨਹੀਂ ਹੁੰਦੀ।
ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਐ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐਂ ਕਰਾ ਲਓਗੇ ਮਾਫੀਆਂ? ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ।
ਸੀਐਮ ਦੇ ਅਕਾਲੀ ਵਿਧਾਇਕ ਇਆਲੀ ਦੀ ਤਾਰੀਫ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ। ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਕਿ ਇਆਲੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਹਾਲਾਂਕਿ ਹੁਣ ਤੱਕ ਸਿਰਫ ਚਰਚਾ ਤੱਕ ਹੀ ਸੀਮਿਤ ਹੈ। ਕਾਬਲੇ ਗੌਰ ਇਹ ਵੀ ਹੈ ਕਿ ਅਕਾਲੀ ਦਲ ਦੇ ਤਿੰਨ ਵਿਧਾਇਕ ਜਿੱਤੇ ਸਨ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਇੱਕ ਡਾਕਟਰ ਸੁੱਖੀ ਆਲਰੇਡੀ ਆਮ ਆਦਮੀ ਪਾਰਟੀ ਜਾ ਚੁੱਕੇ ਨੇ ਤੇ ਮਨਪ੍ਰੀਤ ਇਆਲੀ ਨੂੰ ਲੈ ਕੇ ਸੀਐਮ ਦੇ ਬਿਆਨ ਵੀ ਬਹੁਤ ਇਸ਼ਾਰੇ ਕਰ ਰਹੇ ਨੇ। ਖੈਰ, ਵਿਧਾਨ ਸਭਾ ਦੇ ਵਿੱਚ ਜਦੋਂ ਵਿਰੋਧੀ ਧਿਰ ਦੇ ਕਿਸੇ ਆਗੂ ਦੀ, ਕਿਸੇ ਵਿਧਾਇਕ ਦੀ ਤਾਰੀਫ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਪੱਛਮੀ ਬੰਗਾਲ ਤੋਂ। ਪੱਛਮੀ ਬੰਗਾਲ ਵਿਧਾਨ ਸਭਾ ਦੇ ਵਿੱਚ ਮੰਗਲਵਾਰ ਨੂੰ ਐਂਟੀ ਰੇਪ ਬਿੱਲ ਪਾਸ ਕਰ ਦਿੱਤਾ ਗਿਆ।
ਨਵੇਂ ਕਾਨੂੰਨ ਦੇ ਤਹਿਤ ਰੇਪ ਕੇਸ ਦੀ ਇੱਕੀ ਦਿਨਾਂ ਦੇ ਵਿੱਚ ਜਾਂਚ ਪੂਰੀ ਕਰਨੀ ਹੋਵੇਗੀ। ਇਸ ਦੇ ਇਲਾਵਾ ਪੀੜਤਾ ਦੇ ਕੋਮਾ ਦੇ ਵਿੱਚ ਜਾਣ ਜਾਂ ਫਿਰ ਮੌਤ ਹੋਣ ਦੇ ਉੱਤੇ ਦੋਸ਼ੀ ਨੂੰ ਦਸ ਦਿਨ ਦੇ ਵਿੱਚ ਫਾਂਸੀ ਦੀ ਸਜ਼ਾ ਹੋਵੇਗੀ। ਬਿੱਲ ਨੂੰ ਅੱਗੇ ਰਾਜਪਾਲ ਦੇ ਕੋਲ ਭੇਜਿਆ ਜਾਵੇਗਾ। ਉਹਨਾਂ ਦੇ ਸਾਈਨ ਤੋਂ ਬਾਅਦ ਇਹ ਕਾਨੂੰਨ ਬਣ ਜਾਏਗਾ। ਮਮਤਾ ਸਰਕਾਰ ਨੇ ਐਂਟੀ ਰੇਪ ਬਿੱਲ ਨੂੰ ਅਪਰਾਜਿਤਾ ਮਹਿਲਾ ਅਤੇ ਬਾਲ ਵਿਧੇਇਕ ਨਾਮ ਦਿੱਤਾ ਹੈ। ਸੂਬਾ ਸਰਕਾਰ ਨੇ ਬਿੱਲ ਪਾਰਿਤ ਕਰਨ ਦੇ ਲਈ ਦੋ ਸਤੰਬਰ ਤੋਂ ਦੋ ਦਿਨ ਦਾ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਸੀ। ਕਾਨੂੰਨ ਮੰਤਰੀ ਮਲय ਘਟਕ ਨੇ ਇਸ ਨੂੰ ਵਿਧਾਨ ਸਭਾ 'ਚ ਪੇਸ਼ ਕੀਤਾ। ਕਾਬਲੇ ਗੌਰ ਹੈ ਕਿ ਕੋਲਕਾਤਾ ਦੇ ਆਰਜੀਕਰ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਅੱਠ ਅਤੇ ਨੌਂ ਅਗਸਤ ਦੀ ਰਾਤ ਨੂੰ ਟ੍ਰੇਨੀ ਡਾਕਟਰ ਦੇ ਨਾਲ ਰੇਪ ਹੋਇਆ ਤੇ ਕਤਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦੇਸ਼ ਭਰ ਦੇ ਡਾਕਟਰਾਂ ਤੇ ਸਿਆਸੀ ਪਾਰਟੀਆਂ ਦੇ ਪ੍ਰਦਰਸ਼ਨ ਤੋਂ ਬਾਅਦ ਮਮਤਾ ਬੈਨਰਜੀ ਨੇ ਕਿਹਾ ਸੀ ਕਿ ਉਹ ਸੂਬੇ ਦੇ ਵਿੱਚ ਰੇਪ ਵਰਗੇ ਸੰਗੀਨ ਅਪਰਾਧ ਦੇ ਲਈ ਸਖਤ ਕਾਨੂੰਨ ਬਣਾਉਣਗੇ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਵੀ ਇਸ ਦੇ ਲਈ ਦੋ ਵਾਰ ਚਿੱਠੀ ਲਿਖੀ ਸੀ। ਤਾਂ ਦਸ ਦਿਨਾਂ ਦੇ ਵਿੱਚ ਫਾਂਸੀ ਦੀ ਸਜ਼ਾ ਦੀ ਤਜਵੀਜ਼ ਰੱਖੀ ਗਈ ਹੈ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਵੱਖ-ਵੱਖ ਦੁਨੀਆ ਦੇ ਦੇਸ਼ਾਂ ਦੇ ਵਿੱਚ ਬਲਾਤਕਾਰ ਦੇ ਕੇਸ ਦੇ ਵਿੱਚ ਕੀ ਸਜ਼ਾ ਦੀ ਤਜਵੀਜ਼ ਹੈ। ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਸਜ਼ਾ ਹੈ। ਕਈ ਦੇਸ਼ਾਂ ਦੇ ਵਿੱਚ ਤਾਂ ਬਹੁਤ ਹੀ ਤੁਸੀਂ ਕਹਿ ਸਕਦੇ ਹੋ ਕਰੜੀ ਸਜ਼ਾ ਹੈ। ਉਹ ਕਿਹੜੇ ਦੇਸ਼ ਦੇ ਵਿੱਚ ਹੈ ਤੁਹਾਨੂੰ ਦੱਸਾਂਗਾ ਮੈਂ, ਪਰ ਸ਼ੁਰੂਆਤ ਕਰਦੇ ਹਾਂ ਫਰਾਂਸ ਤੋਂ। ਫਰਾਂਸ ਦੇ ਵਿੱਚ ਪੰਦਰਾਂ ਸਾਲ ਦੀ ਕੈਦ ਹੋ ਸਕਦੀ ਹੈ ਜੇਕਰ ਕੋਈ ਰੇਪ ਕੇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ। ਫਰਾਂਸ ਦੀ ਸਜ਼ਾ ਹੈ। ਉਸ ਤੋਂ ਬਾਅਦ ਮੈਂ ਰੁਖ ਕਰਾਂ ਜਾਪਾਨ ਦਾ, ਤਾਂ ਜਾਪਾਨ ਦੇ ਵਿੱਚ ਵੀਹ ਸਾਲ ਦੀ ਕੈਦ ਹੁੰਦੀ ਹੈ ਜੇਕਰ ਕੋਈ ਰੇਪ ਕੇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ। ਗੁਆਂਢੀ ਮੁਲਕ ਪਾਕਿਸਤਾਨ ਦਾ ਅਸੀਂ ਹੁਣ ਰੁਖ ਕਰਾਂਗੇ। ਪਾਕਿਸਤਾਨ ਦੇ ਵਿੱਚ ਫਾਂਸੀ ਦੀ ਸਜ਼ਾ, ਜਿਵੇਂ ਭਾਰਤ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਜਾਂ ਉਮਰ ਕੈਦ, ਉਸ ਤਰੀਕੇ ਨਾਲ ਪਾਕਿਸਤਾਨ 'ਚ ਵੀ ਫਾਂਸੀ ਦੀ ਸਜ਼ਾ ਦੀ ਤਜਵੀਜ਼ ਹੈ। ਅੱਛਾ, ਅਮਰੀਕਾ ਦਾ ਜ਼ਿਕਰ ਹੋਣਾ ਜ਼ਰੂਰੀ ਹੈ। ਅਮਰੀਕਾ ਵਰਗਾ ਦੇਸ਼ ਕੀ ਕਾਨੂੰਨ ਹੈ, ਉੱਥੇ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ ਰੇਪ ਕੇਸ ਦੇ ਮਾਮਲੇ 'ਚ ਜੇਕਰ ਕੋਈ ਦੋਸ਼ੀ ਹੈ। ਅੱਛਾ, ਤੁਹਾਨੂੰ ਹੁਣ ਅਫਗਾਨਿਸਤਾਨ ਤੇ ਸਾਊਦੀ ਅਰਬ ਦਾ ਕਾਨੂੰਨ ਵੀ ਦਿਖਾਉਂਦੇ ਹਾਂ। ਅਫਗਾਨਿਸਤਾਨ ਦੇ ਵਿੱਚ ਜੇਕਰ ਕੋਈ ਰੇਪ ਕੇਸ ਦੇ ਵਿੱਚ, ਬਲਾਤਕਾਰ ਦੇ ਮਾਮਲੇ 'ਚ ਦੋਸ਼ੀ ਪਾਇਆ ਜਾਂਦਾ ਤਾਂ ਉਸਦੇ ਸਿਰ ਦੇ ਵਿੱਚ ਗੋਲੀ ਮਾਰਨ ਦਾ ਕਾਨੂੰਨ ਹੈ। ਮਤਲਬ ਉਸਨੂੰ ਸਭ ਤੋਂ ਕੈਪੀਟਲ ਪਨਿਸ਼ਮੈਂਟ ਹੈ, ਪਰ ਸਿਰ 'ਚ ਗੋਲੀ ਮਾਰਨ ਦੀ। ਤੇ ਸਾਊਦੀ ਅਰਬ ਦੇ ਵਿੱਚ ਸਭ ਤੋਂ ਸਖਤ ਸਜ਼ਾ ਹੈ, ਲੋਕਾਂ ਦੇ ਵਿਚਾਲੇ ਉਸ ਸ਼ਖਸ ਦਾ ਸਿਰ ਕਲਮ ਕਰ ਦਿੱਤਾ ਜਾਂਦਾ, ਯਾਨੀ ਕਿ ਸਿਰ ਵੱਢ ਦਿੱਤਾ ਜਾਂਦਾ ਹੈ ਜੋ ਰੇਪ ਕੇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ। ਇਹ ਸਾਊਦੀ ਅਰਬ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ। ਯਾਨੀ ਕਿ ਬਹੁਤ ਕਰੜੇ ਕਾਨੂੰਨ ਨੇ ਪੂਰੀ ਦੁਨੀਆ ਦੇ ਵਿੱਚ ਜੇਕਰ ਅਸੀਂ ਜ਼ਿਕਰ ਕਰੀਏ ਬਲਾਤਕਾਰ ਦੇ ਕਾਨੂੰਨਾਂ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਅੰਮ੍ਰਿਤਸਰ ਦੇ ਪਿੰਡ ਕੋਟਲਾ ਦੇ ਵਿੱਚ ਐਕਸਪ੍ਰੈਸਵੇ ਦੇ ਲਈ ਜ਼ਮੀਨ ਐਕਵਾਇਰ ਕਰਨ ਪਹੁੰਚੀ ਟੀਮ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਉਸ ਦੀਆਂ ਕੁਝ ਤਸਵੀਰਾਂ। ਦਰਅਸਲ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਐਸਡੀਐਮ ਦੀ ਮੌਜੂਦਗੀ 'ਚ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੇ ਸਨ, ਪਰ ਇਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਟੀਮ ਦਾ ਰਾਹ ਰੋਕਦੀ ਹੋਈ ਜ਼ਮੀਨ ਤੇ ਧਰਨਾ ਲਗਾ ਕੇ ਬੈਠ ਗਈ ਅਤੇ ਜ਼ਮੀਨ ਐਕਵਾਇਰ ਕਰਨ ਦਾ ਵਿਰੋਧ ਕੀਤਾ। ਇਸ ਦੌਰਾਨ ਕਿਸਾਨਾਂ ਤੇ ਅਧਿਕਾਰੀਆਂ ਦੇ ਵਿਚਾਲੇ ਤਕਰਾਰ ਹੋ ਗਈ ਅਤੇ ਟੀਮ ਨੂੰ ਖਾਲੀ ਹੱਥੀਂ ਪਰਤਣਾ ਪਿਆ।
ਇਹਨਾਂ ਨੂੰ ਡੱਕ ਦਿੱਤਾ, ਝੋਨੇ ਦੇ ਵਿੱਚ ਇਹ ਫਿਰੇ ਆ। ਇੱਥੇ ਸਾਨੂੰ ਐਸਡੀਐਮ ਸਾਹਿਬ ਵਿਸ਼ਵਾਸ ਦਵਾ ਕੇ ਗਏ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਊਗਾ ਜਿਹੜਾ ਝੋਨਾ ਖਰਾਬ ਹੋਇਆ ਏ। ਇਸ ਕਰਕੇ ਇਹ ਜੇਸੀਬੀਆਂ ਜਿਹੜੀਆਂ ਅੱਜ ਬਰੰਗੇ ਹੱਥੀਂ ਵਾਪਸ ਜਾ ਰਹੀਆਂ ਆ। ਜੇ ਅੱਗੇ ਤੋਂ ਫਿਰ ਕੋਈ ਕਰਨਗੇ, ਪ੍ਰਸ਼ਾਸਨ ਕਰੇ ਚਾਹੇ ਇਸ ਤਰ੍ਹਾਂ ਆਣ ਕੇ ਜੇਸੀਬੀਆਂ ਆਉਣਗੀਆਂ, ਕਦੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਉਧਰ ਵਿਰੋਧ ਕਰ ਰਹੇ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਅੱਗੇ ਵੀ ਇਸ ਤਰ੍ਹਾਂ ਜ਼ਮੀਨ ਐਕਵਾਇਰ ਕਰਨ ਦੇ ਲਈ ਆਉਣਗੇ ਤਾਂ ਉਹਨਾਂ ਦਾ ਸੰਘਰਸ਼ ਹੋਰ ਤਿੱਖਾ ਹੋਵੇਗਾ। ਕਿਸਾਨਾਂ ਦਾ ਇਲਜ਼ਾਮ ਹੈ ਕਿ ਜ਼ਮੀਨਾਂ ਦੇ ਲਈ ਦਿੱਤੇ ਜਾ ਰਹੇ ਮੁਆਵਜ਼ੇ ਦੇ ਵਿੱਚ ਕਮੀਆਂ ਨੇ ਅਤੇ ਜਦੋਂ ਤੱਕ ਉਹ ਕਮੀਆਂ ਦੂਰ ਨਹੀਂ ਕੀਤੀਆਂ ਜਾਂਦੀਆਂ, ਉਹ ਜ਼ਮੀਨ ਨਹੀਂ ਦੇਣਗੇ। ਖੈਰ, ਇਹ ਪੂਰਾ ਵਿਵਾਦ ਜਾਰੀ ਹੈ ਤੇ ਅਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਕਿ ਕਿਵੇਂ ਹੱਲ ਨਿਕਲੇਗਾ ਇਸ ਜ਼ਮੀਨ ਐਕਵਾਇਰ ਵਾਲੇ ਮੁੱਦੇ ਦਾ। ਉਧਰ ਬੀਜੇਪੀ ਦੇ ਸਾਬਕਾ ਐਮਪੀ ਅਤੇ ਫਰੀਦਕੋਟ ਤੋਂ ਉਮੀਦਵਾਰ ਰਹੇ ਹੰਸਰਾਜ ਹੰਸ ਦੇ ਖਿਲਾਫ ਪ੍ਰਦਰਸ਼ਨ ਕਰਨ ਵਾਲੇ ਕਿਸਾਨ ਆਗੂਆਂ ਦੇ ਉੱਤੇ ਫਰੀਦਕੋਟ ਦੇ ਐਸਡੀਐਮ ਦਾ ਐਕਸ਼ਨ ਵੇਖਣ ਨੂੰ ਮਿਲ ਰਿਹਾ। ਐਸਡੀਐਮ ਨੇ ਦੋ ਕਿਸਾਨ ਆਗੂਆਂ ਦੇ ਖਿਲਾਫ ਅਰੈਸਟ ਵਾਰੰਟ ਜਾਰੀ ਕਰ ਦਿੱਤੇ ਨੇ। ਐਸਡੀਐਮ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਨੌਨਿਹਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਭਲਕੇ ਪੇਸ਼ ਕਰਨ ਨੂੰ ਕਿਹਾ ਹੈ। ਦਰਅਸਲ ਕਿਸਾਨ ਆਗੂਆਂ ਨੇ ਲੋਕ ਸਭਾ ਚੋਣਾਂ ਦੇ ਦੌਰਾਨ ਬੀਜੇਪੀ ਦੇ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਦਾ ਵਿਰੋਧ ਕੀਤਾ ਸੀ। ਉਸ ਤੋਂ ਬਾਅਦ ਸਾਦਿਕ ਪੁਲਿਸ ਨੇ ਇਹਨਾਂ ਆਗੂਆਂ ਦੇ ਖਿਲਾਫ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੀ ਕਾਰਵਾਈ ਕੀਤੀ। ਉਧਰ ਐਸਡੀਐਮ ਦੇ ਇਸ ਐਕਸ਼ਨ ਦੇ ਉੱਤੇ ਹੰਸਰਾਜ ਹੰਸ ਦਾ ਰਿਐਕਸ਼ਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਨਾਮ ਦੇ ਉੱਤੇ ਕਿਸੇ ਦੇ ਉੱਤੇ ਕੋਈ ਮੁਕੱਦਮਾ ਚੱਲੇ ਜਾਂ ਕੋਈ ਗ੍ਰਿਫਤਾਰੀ ਹੋਵੇ।
ਕੋਈ ਮੈਂ ਰਿਵੈਂਜਫੁਲ ਆਦਮੀ ਨਹੀਂ, ਬਦਲਾਖੋਰੀ ਨਹੀਂ, ਅਹ ਨਾ ਮੈਂ ਕਿਸੇ ਖਿਲਾਫ ਸ਼ਿਕਾਇਤ ਕੀਤੀ ਹੈ ਤੇ ਨਾ ਮੈਂ ਕਰਨੀ ਹੈ।
ਜੀ।
ਨਾ ਰੱਬ ਨੂੰ ਮੈਂ ਕਿਹਾ ਕਿ ਮੈਨੂੰ ਤਕਲੀਫ ਦਿੱਤੀ ਤੇ ਨਾ ਬੰਦਿਆਂ ਨੂੰ ਕਿਹਾ, ਨਾ ਦੁਨੀਆ ਨੂੰ। ਗੱਲ ਇਹ ਹੈ ਕਿ ਇਹ ਆਪਣੇ ਲੈਵਲ ਤੇ ਜੇ ਕਿਸੇ ਨੇ ਕੀਤਾ ਤੇ ਮੈਂ ਚਾਹੁੰਦਾ ਇਮੀਡੀਏਟਲੀ ਮੇਰੇ ਕਰਕੇ ਕਿਸੇ ਨੂੰ ਤਕਲੀਫ ਨਾ ਹੋਵੇ। ਮੇਰੇ ਆਪਣੇ ਭੈਣ ਭਾਈ ਨੇ।
ਉੱਥੇ ਮਾਮਲੇ 'ਚ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਨੌਨਿਹਾਲ ਸਿੰਘ ਨੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਦੇ ਵੱਲੋਂ ਜਾਰੀ ਕੀਤੇ ਗਏ ਗ੍ਰਿਫਤਾਰੀ ਵਾਰੰਟਸ ਦੇ ਉੱਤੇ ਕਿਹਾ ਕਿ ਉਹ ਇਹਨਾਂ ਵਾਰੰਟਸ ਦੇ ਆਧਾਰ ਦੇ ਉੱਤੇ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਣਗੇ। ਫਰਕ ਤਾਂ ਪੈਂਦੇ ਦੇ ਵਿੱਚ ਵੇਲਾ ਹੋ ਚੱਲਿਆ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਅਸੀਂ ਜ਼ਿਕਰ ਕਰਾਂਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ, ਉਹਨਾਂ ਦੇ ਉੱਤੇ ਇੱਕ ਬਿਆਨ ਜਥੇਦਾਰ ਸਾਹਿਬ ਦਾ ਸਾਹਮਣੇ ਆਇਆ। ਦੱਸਾਂਗੇ ਬ੍ਰੇਕ ਤੋਂ ਬਾਅਦ।